ਹਾਏ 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 ਹਾਏ।
ਪਰਿਵਾਰ ਦੇ ਇਕਲੌਤੇ ਸਹਾਰੇ ਦੀ ਹੋਈ ਮੌਤ, ਮਾਂ ਦਾ ਰੋ ਰੋ ਹੋਇਆ ਬੁਰਾ ਹਾਲ, ਮਾਂ ਤੇ ਟੁੱਟਿਆ ਦੁੱਖਾਂ ਦਾ ਪਹਾੜ। ਬਾਰਾਂ ਸਾਲ ਪਹਿਲਾਂ ਹੀ ਪਿਤਾ ਦੀ ਹੋ ਚੁੱਕੀ ਹੈ ਮੌਤ। ਦੱਸ ਦੇਈਏ ਕਿ ਬਰਨਾਲਾ ਦੇ ਇੱਕ ਨੌਜਵਾਨ ਦੀ ਮਨੀਲਾ ਦੇ ਵਿੱਚ ਸੜਕ ਦੁਰਘਟਨਾ ਦੌਰਾਨ ਮੌਤ ਹੋ ਗਈ ਹੈ। ਦੱਸ ਦੇਈਏ ਕਿ ਇਹ ਨੌਜਵਾਨ ਦੋ ਸਾਲ ਪਹਿਲਾਂ ਹੀ ਰੁਜ਼ਗਾਰ ਦੀ ਤਲਾਸ਼ ਦੇ ਵਿੱਚ ਮਨੀਲਾ ਦੇ ਵਿੱਚ ਗਿਆ ਸੀ ਅਤੇ ਇਸ ਦੇ ਨਾਲ ਹੀ ਜਾਣਕਾਰੀ ਅਨੁਸਾਰ ਇਹ ਵੀ ਦੱਸ ਦੇਣਾ ਚਾਹੁੰਦੇ ਹਾਂ ਕਿ ਪਰਿਵਾਰ ਦਾ ਇਕਲੌਤਾ ਸਹਾਰਾ ਸੀ ਇਹ ਇਹ ਬੇਟਾ, ਜੋ ਜੋ ਕਿ ਮਨੀਲਾ ਦੇ ਵਿੱਚ ਇੱਕ ਸੜਕ ਦੁਰਘਟਨਾ ਦੌਰਾਨ ਅ, ਉਸ ਦੀ ਮੌਤ ਹੋ ਚੁੱਕੀ ਹੈ ਤੇ ਮਾਂ ਦੇ ਉੱਪਰ ਦੁੱਖਾਂ ਦਾ ਪਹਾੜ ਟੁੱਟ ਗਿਆ ਹੈ। ਮਾਂ ਦਾ ਰੋ ਰੋ ਕੇ ਬੁਰਾ ਹਾਲ ਹੋ ਚੁੱਕਿਆ ਹੈ। ਦੱਸ ਦਈਏ ਕਿ ਸਰਕਾਰ ਨੂੰ ਅ, ਮ੍ਰਿਤਕ ਸਰੀਰ ਨੂੰ Punjab ਲਿਆਉਣ ਦਾ ਅਨੁਰੋਧ ਕੀਤਾ ਜਾ ਰਿਹਾ। ਉੱਥੇ ਹੀ ਦੱਸ ਦਈਏ ਕਿ ਮ੍ਰਿਤਕ ਆਪਣੀ ਮਾਸੀ ਦੇ ਮੁੰਡੇ ਦੇ ਕੋਲ ਰੁਜ਼ਗਾਰ ਦੀ ਤਲਾਸ਼ ਦੇ ਵਿੱਚ ਗਿਆ ਸੀ। ਚਾਰ ਮਹੀਨੇ ਪਹਿਲਾਂ ਹੀ ਉਸਦੇ ਮਾਸੀ ਦੇ ਮੁੰਡੇ ਦੀ ਸੜਕ ਹਾਦਸੇ ਦੇ ਵਿੱਚ ਮੌਤ ਹੋ ਗਈ ਹੈ। ਉੱਥੇ ਹੀ ਮ੍ਰਿਤਕ ਦੇ ਪਿਤਾ ਦੀ ਵੀ ਕਰੀਬ ਬਾਰਾਂ ਸਾਲ ਪਹਿਲਾਂ ਹੀ ਮੌਤ ਹੋ ਚੁੱਕੀ ਹੈ। ਉਹ ਆਪਣੀ ਮਾਤਾ ਦਾ ਇਕਲੌਤਾ ਸਹਾਰਾ ਸੀ। ਮ੍ਰਿਤਕ ਦੀ ਅ, ਮ੍ਰਿਤਕ ਸਰੀਰ ਨੂੰ Punjab ਲਿਆਉਣ ਦੇ ਲਈ Punjab ਅਤੇ ਕੇਂਦਰ ਸਰਕਾਰ ਨੂੰ ਅਪੀਲ ਕੀਤੀ ਜਾ ਰਹੀ ਹੈ। ਪਰਿਵਾਰ ਦੇ ਉੱਪਰ ਦੁੱਖਾਂ ਦਾ ਪਹਾੜ ਟੁੱਟਿਆ ਹੈ। ਸਿਰਫ ਮਾਂ ਹੀ ਇਕਲੌਤੀ ਬਚੀ ਸੀ। ਇਕਲੌ ਮਾਂ- ਇਕਲੌਤੀ ਮਾਂ ਦਾ ਇਕਲੌਤਾ ਸਹਾਰਾ ਸੀ ਇਹ ਮੁੰਡਾ, ਜਿਸ ਦੀ ਮਨੀਲਾ ਦੇ ਵਿੱਚ ਮੌਤ ਹੋ ਚੁੱਕੀ ਹੈ। ਸੜਕ ਹਾਦਸੇ ਦੌਰਾਨ ਇਹ ਮੌਤ ਹੋ ਚੁੱਕੀ ਹੈ ਤੇ ਮਾਂ ਦਾ ਰੋ ਰੋ ਕੇ ਬੁਰਾ ਹਾਲ ਹੋ ਗਿਆ ਹੈ।
ਹਾਏ
ਕਿੰਨੀ ਉਮਰ ਸੀਗੀ ਜੀ?
ਹਾਏ ਹਾਏ।
ਕਿੰਨੀ ਉਮਰ ਸੀ?
ਉਨੱਤੀਵਾਂ ਸਾਲ ਲੱਗਣਾ ਸੀ ਤੇ ਅਠਾਈ ਦਾ ਹੋ ਗਿਆ ਸੀ ਪੂਰਾ।
ਅੱਛਾ ਜੀ। ਲਾਸਟ ਟਾਈਮ ਕਦੋਂ ਗੱਲ ਕਦੋਂ ਹੋਈ ਸੀ?
ਬੁੱਧਵਾਰ ਨੂੰ ਹੱਥ ਨਹੀਂ ਹੋਈ ਆ ਸੱਤ ਵਜੇ ਆਪਣੇ ਇਧਰਲੇ ਉਧਰਲੇ ਨੌਂ ਵਜੇ ਹੋਏ ਸੀ।
ਹਾਂਜੀ ਹਾਂਜੀ।
ਹਾਂ, ਮੈਨੂੰ ਕਹਿੰਦਾ, ਮਾਂ ਮੈਂ ਤੜਕੇ ਫੋਨ ਲਾਉਂਗਾ, ਹੁਣ ਮੈਂ ਪੈਣਾ। ਮੈਂ ਕਿਹਾ ਚੰਗਾ, ਤੂੰ ਰੋਟੀ ਖਾ ਲਈ? ਕਹਿੰਦਾ, ਮੈਂ ਕਿਹਾ ਨਹੀਂ ਪੁੱਤ, ਮੈਂ ਤਾਂ ਖਾਣੀ ਆ, ਤੂੰ ਖਾ ਲਈ? ਕਹਿੰਦਾ ਮੈਂ ਤਾਂ ਖਾ ਲਈ।
ਅੱਛਾ ਜੀ।
ਮੈਂ ਹੁਣ ਸਵੇਰੋਂ ਫੋਨ ਲਾਉਂ, ਮੁੜ ਕੇ ਤਾਂ ਮੈਂ ਸੌ ਫੋਨ ਲਾ ਲਿਆ, ਮੇਰਾ ਫੋਨ ਹੀ ਨਹੀਂ ਚੱਕਿਆ। ਹਾਏ ਹਾਏ ਹਾਏ।
ਫਿਰ ਤੁਹਾਨੂੰ ਪਤਾ ਕਿਵੇਂ ਲੱਗਿਆ?
ਮੈਨੂੰ ਤਾਂ ਰਿਸ਼ਤੇਦਾਰਾਂ ਤੋਂ, ਜਦੋਂ ਸਾਡੇ ਰਿਸ਼ਤੇਦਾਰ ਆਉਣ ਲੱਗੇ, ਮੇਰੇ ਦਿਲ 'ਚ ਉਹਦੀ ਤਾਰ ਵੱਜੀ ਵੀ ਮੇਰੇ ਪੁੱਤ ਨੂੰ ਕੁਛ ਹੋ ਗਿਆ। ਚਾਰ ਮਹੀਨੇ ਪਹਿਲਾਂ ਸਾਡੇ ਨਾਲ ਹੋ ਕੇ ਹਟਿਆ। ਹਾਏ, ਸਾਡੇ ਨਾਲ ਚਾਰ ਮਹੀਨੇ ਪਹਿਲਾਂ ਹੋ ਕੇ ਹਟਿਆ। ਹਾਏ ਹਾਏ, ਮੇਰਾ ਪੁੱਤ ਮਨੀਲਾ ਨੇ ਖਾ ਲਿਆ ਵੀਰੇ। ਹਾਏ, ਮੈਂ ਨਾਈ ਤੋਰਦੀ ਗਰੀਬੀ ਕੱਟ ਲਾਂਦੀ। ਹਾਏ ਹਾਏ।
ਇਹ ਜੀ ਤਕਰੀਬਨ ਅੱਜ ਤੋਂ ਦੋ ਸਾਲ ਇੱਕ ਮਹੀਨਾ ਪਹਿਲਾਂ ਇਹ ਨੌਜਵਾਨ ਮੁੰਡਾ ਜੀਵਨ ਜੋਤ ਸਿੰਘ, ਜਿਹਨੂੰ ਅਸੀਂ ਪਿਆਰ ਨਾਲ ਸਾਰੇ ਵਿਸਕੀ ਕਹਿੰਦੇ ਸੀ, ਆਪਣੇ ਜੀਵਨ ਨੂੰ ਬਿਹਤਰ ਬਣਾਉਣ ਵਾਸਤੇ ਆਪਦੇ ਚਾਚੇ ਦ- ਇਹਨਾਂ ਦੇ ਪਿਤਾ ਜੀ ਦੇ ਮਾਸੀ ਦੇ ਮੁੰਡੇ ਕੋਲ ਉੱਥੇ ਗਿਆ ਸੀਗਾ ਤੇ ਚਾਰ ਕੁ ਮਹੀਨੇ ਪਹਿਲਾਂ ਹੀ ਉਹ ਮੁੰਡੇ ਦਲਜਿੰਦਰ ਸਿੰਘ ਦੀ ਵੀ ਇੱਕ ਹਾਦਸੇ ਵਿੱਚ ਮੌਤ ਹੋ ਗਈ ਤੇ ਅੱਜ ਬੜਾ ਦੁਖਦਾਈ ਸਮਾਂ ਹੈ ਕਿ ਬੜਾ ਹੋਣਹਾਰ ਨੌਜਵਾਨ ਸੀ। ਦੋ ਸਾਲਾਂ ਦੇ ਵਿੱਚ ਹੀ ਉਹਨੇ ਬੜੀ ਮਿਹਨਤ ਨਾਲ ਜਿੱਥੇ ਉਹਨਾਂ ਦੀ ਬੋਲੀ ਤੇ ਭਾਸ਼ਾ ਸਿੱਖੀ, ਉੱਥੇ ਆਪਦੇ ਕਾਰੋਬਾਰ 'ਚ ਵੀ ਨਿਪੁੰਨਤਾ ਹਾਸਲ ਕੀਤੀ ਤੇ ਸੋਲਾਂ ਤਰੀਕ ਦੀ ਰਾਤ ਨੂੰ ਜਦੋਂ ਉਹ ਆਪਣੇ ਕੰਮ ਤੋਂ ਵਾਪਸ ਆ ਰਿਹਾ ਸੀ ਆਪਦੀ ਬਾਈਕ ਤੇ, ਤਾਂ ਉਹਦੀ ਬੱਸ ਨਾਲ ਟੱਕਰ ਹੋਣ ਨਾਲ, ਐਕਸੀਡੈਂਟ ਹੋਣ ਨਾਲ ਉਹਨਾਂ ਦੀ ਮੌਤ ਹੋ ਗਈ। ਮੌਕੇ ਪਰ ਹੀ ਜਾਂ ਹਸਪਤਾਲ ਜਾ ਕੇ ਜੋ ਫੋਟੋਆਂ ਉਹਨਾਂ ਨੇ ਉੱਥੋਂ ਸੈਂਡ ਕੀਤੀਆਂ, ਭੇਜੀਆਂ ਨੇ। ਸੋ ਪਰਿਵਾਰ ਨੂੰ ਇੱਕ ਨਾ ਸਹਿਣਯੋਗ ਮਤਲਬ ਘਟਨਾ ਹੋਈ ਹੈ, ਕਿਉਂਕਿ ਅੱਜ ਤੋਂ ਬਾਰਾਂ ਸਾਲ ਪਹਿਲਾਂ ਉਹਨਾਂ ਦੇ ਪਿਤਾ ਸਰਦਾਰ ਬਲਵੀਰ ਸਿੰਘ ਉਰਫ ਭੋਲਾ ਜੀ ਦੀ ਵੀ ਅਚਨਚੇਤ ਹਾਰਟ ਦੀ ਬਿਮਾਰੀ ਨਾਲ ਉਹਨਾਂ ਦੀ ਮੌਤ ਹੋ ਗਈ ਸੀ। ਸੋ ਇੱਕੋ ਇੱਕ ਪਰਿਵਾਰ ਦਾ ਇਹ ਕਮਾਊ ਜੀ ਸੀ, ਜਿਹਦੇ ਤੇ ਬੜੀਆਂ ਆਸਾਂ ਤੇ ਉਮੀਦਾਂ ਸੀਗੀਆਂ। ਬਹੁਤ ਛੇਤੀ ਇਹਨੇ ਦੋ ਕੁ ਸਾਲਾਂ ਦੇ ਵਿੱਚ ਹੀ ਜਾ ਕੇ ਉੱਥੇ ਆਪਣਾ ਜਿਹੜੀ ਨਿਪੁੰਨਤਾ ਹਾਸਲ ਕੀਤੀ ਆਪਣੇ ਕੰਮਕਾਰ ਦੇ ਵਿੱਚ, ਤੇ ਇਸ ਤਰ੍ਹਾਂ ਪ- ਬਹੁਤ ਵੱਡਾ ਮਤਲਬ ਨਾ ਪੂਰਾ ਹੋਣ ਵਾਲਾ ਇਹ ਘਾਟਾ ਹੈ, ਇਹ ਜਿਹੜਾ ਸੱਲ ਪਰਿਵਾਰ ਨੂੰ ਲੱਗਿਆ। ਪਹਿਲਾਂ ਬਾਰਾਂ ਸਾਲ ਪਹਿਲਾਂ ਉਹਦੇ ਪਿਤਾ ਜੀ ਦੇ ਜਾਣ ਦਾ, ਹੁਣ ਅਚਨਚੇਤ ਇਹ ਘਟਨਾ ਵਾਪਰ ਕੇ ਜੀਵਨਜੋਤ ਸਿੰਘ ਵਿਸਕੀ ਚਲੇ ਗਏ ਤੇ ਉਹਨਾਂ ਦੀ ਮਾਂ ਪਰਮਜੀਤ ਕੌਰ ਇਕੱਲੀ ਰਹਿ ਗਈ। ਸੋ ਇਸ ਤਰ੍ਹਾਂ ਦੀ ਜਦੋਂ ਘਟਨਾ ਵਾਪਰ ਜਾਂਦੀ ਹੈ ਤਾਂ ਆਪਣੇ ਕੋਲੇ ਵੀ ਕੋਈ ਸ਼ਬਦ ਨਹੀਂ ਹੁੰਦੇ ਵੀ ਕਿਸ ਤਰ੍ਹਾਂ ਪਰਿਵਾਰ ਨੂੰ ਢਾਰਸ ਦੇਈਏ, ਕਿਸ ਤਰ੍ਹਾਂ ਕੀ ਕਿਹਾ ਜਾਵੇ। ਜੋ ਉਸ ਅਕਾਲ ਪੁਰਖ ਵਾਹਿਗੁਰੂ ਦਾ ਹੁਕਮ ਹੈ, ਉਹਦੇ ਅਨੁਸਾਰ ਹੀ ਚੱਲਣਾ ਪੈਂਦਾ, ਭਾਣਾ ਮੰਨਣਾ ਪੈਂਦਾ।